लेकिन एक सेकंड।
ਮੰਮੀ, ਬਿਜਲੀ ਵਾਲਿਆਂ ਦਾ ਛਾਪਾ ਪੈ ਗਿਆ। ਜਿਹੜੀ ਆਪਾਂ ਮੀਟਰ 'ਚ ਕੁੰਡੀ ਲਾਈ ਸੀ ਨਾ, ਉਹਨਾਂ ਨੇ ਵੀਡੀਓ ਬਣਾ ਲਈ ਹੈ, ਜਲਦੀ ਆਓ।
ਅੱਛਾ, ਮੈਂ ਜਾਂਦੀ ਆ ਫਿਰ।
ਆਂਟੀ ਜੀ, ਘਰ ਤੁਹਾਡਾ ਹੀ ਹੈ ਇਹ?
ਹਾਂਜੀ ਕਾਕਾ, ਸਾਡਾ ਹੀ ਆ।
ਹਾਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮੀਟਰ 'ਚ ਕੁੰਡੀਆਂ ਲਾਉਂਦੇ ਹੋ ਤੁਸੀਂ?
ਕਾਕਾ, ਜੋ ਗੱਲ ਕਰਨੀ ਆ ਅੰਦਰ ਆ ਕੇ ਕਰ ਲੈ, ਸਾਡੀ ਮਹੱਲੇ 'ਚ ਬਹੁਤ ਬਣੀ ਹੋਈ ਆ, ਚੰਗਾ ਨਹੀਂ ਲੱਗਦਾ।
ਅੱਛਾ ਠੀਕ ਹੈ ਜੀ, ਚਲੋ ਅੰਦਰ ਫਿਰ। ਹਾਂਜੀ ਮਾਤਾ ਜੀ, ਦੱਸੋ।
ਕਾਕਾ, ਇਹ ਵੀਡੀਓ ਡਿਲੀਟ ਕਰ ਦੇ ਪੁੱਤ, ਸਾਡੀ ਬੇਇੱਜ਼ਤੀ ਬਹੁਤ ਹੋ ਜਾਣੀ ਮਹੱਲੇ 'ਚ।
ਮਾਤਾ ਜੀ, ਏਦਾਂ ਕਿੱਦਾਂ ਡਿਲੀਟ ਕਰ ਦਈਏ? ਹੁਣ ਇਹਦਾ ਮੋਟਾ ਹੀ ਜੁਰਮਾਨਾ ਲੱਗੂਗਾ ਤੁਹਾਨੂੰ।
ਮੋਟਾ ਜੁਰਮਾਨਾ ਲੱਗੂਗਾ?
ਹਾਂ ਮਾਤਾ ਜੀ, ਸਰਕਾਰੀ ਜੁਰਮਾਨਾ ਹੈਗਾ 10,000 ਰੁਪਿਆ ਤੇ ਪ੍ਰਾਈਵੇਟ ਜੁਰਮਾਨਾ ਹੈਗਾ 5000 ਰੁਪਿਆ। ਹੁਣ ਤੁਸੀਂ ਦੱਸ ਦਿਓ ਕਿਹੜਾ ਭਰਨਾ ਵਾ।
ਆ ਪੁੱਤ ਲੈ 5000 ਰੁਪਈਆ, ਪ੍ਰਾਈਵੇਟ ਪਰਚੀ ਕੱਟ ਦੇ ਮੇਰੀ। ਪ੍ਰਾਈਵੇਟ ਪਰਚੀ ਕਟਾਤੀ ਨਾ, ਹੁਣ ਮੇਰੀ ਵੀਡੀਓ ਡਿਲੀਟ ਕਰ ਦੇ।
ਮਾਤਾ ਜੀ, ਬੜੇ ਚੰਗੇ ਲੋਕ ਹੋ ਤੁਸੀਂ। ਇਹ ਆ ਲਓ, ਕਰਤੀ ਤੁਹਾਡੀ ਵੀਡੀਓ ਡਿਲੀਟ।
ਤੂੰ ਡਿਲੀਟ ਕਰਤੀ, ਅਸੀਂ ਬਣਾ ਲਈ।
ਕੈਮਰਾਮੈਨ ਜਲਦੀ ਫੋਕਸ ਕਰੋ। ਮਾਤਾ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਆਹ ਫੜੋ ਪੈਸੇ ਤੇ ਮੇਰੀ ਵੀਡੀਓ ਡਿਲੀਟ ਕਰ ਦਿਓ।
ਪ੍ਰਾਈਵੇਟ ਜੁਰਮਾਨਾ ਲੱਗੂਗਾ ਪੂਰਾ 10,000 ਰੁਪਈਆ।
ਆ ਲਓ ਮਾਤਾ ਜੀ।